USA ਦੇ ਵਿੱਚ LA ਤੇ LA ਦੇ ਵਿੱਚ hollywood। ਜੀ ਹਾਂ, ਅੱਜ ਆਪਾਂ ਜਾ ਰਹੇ ਹਾਂ ਸਿਤਾਰਿਆਂ ਦੀ ਦੁਨੀਆ, ਚਕਾਚੌਂਧ ਭਰੀ ਦੁਨੀਆ ਦੇ ਸ਼ਹਿਰ LA ਦੇ ਵਿੱਚ ਵਸੇ ਹੋਏ ਯੂਨੀਵਰਸਲ ਸਟੂਡੀਓਜ਼ ਦੇ ਵਿੱਚ, ਜਿੱਥੇ hollywood ਦੀਆਂ ਕਈ ਫਿਲਮਾਂ ਦੇ ਸੈੱਟ ਨੇ ਤੇ ਉੱਥੇ ਉਹਨਾਂ ਦੀ ਸ਼ੂਟਿੰਗ ਹੁੰਦੀ ਹੈ ਤੇ ਕਈ ਤਰ੍ਹਾਂ ਦੀਆਂ ਇੱਥੇ ਰਾਈਡਸ ਵੀ ਨੇ। ਸੋ ਇੱਥੇ ਮਨੋਰੰਜਨ ਵੀ ਹੈ, ਐਡਵੈਂਚਰ ਵੀ ਹੈ ਤੇ ਐਕਸ਼ਨ ਵੀ ਹੈ, ਜੋ ਆਪਾਂ ਇਸ 10-12 ਮਿੰਟ ਦੀ ਵੀਡੀਓ ਦੇ ਵਿੱਚ ਅੱਜ ਸਭ ਕੁਝ ਦੇਖਾਂਗੇ। ਸੋ ਆਓ ਚੱਲੀਏ।
ਅਸੀਂ ਪਹੁੰਚ ਚੁੱਕੇ ਹਾਂ ਅੱਜ ਯੂਨੀਵਰਸਲ ਸਟੂਡੀਓਜ਼ ਤੇ ਦੇਖ ਲਓ, ਤੁਸੀਂ ਦੇਖ ਸਕਦੇ ਹੋ ਕਿੰਨਾ ਰਸ਼ ਹੈ ਇੱਥੇ। 8:30 ਹੋਏ ਆ ਹਜੇ ਸਵੇਰ ਦੇ, 8 ਵਜੇ ਪਾਰਕ ਖੁੱਲਿਆ। ਸੋ ਬਹੁਤ ਜ਼ਿਆਦਾ ਭੀੜ ਆਲਰੇਡੀ ਹੋ ਚੁੱਕੀ ਹੈ ਤੇ ਸਾਰਾ ਥੀਮ ਪਾਰਕ ਸੋਲਡ ਆਊਟ ਹੋ ਗਿਆ। ਇਹ ਐਡਵਾਈਸ ਹੈਗੀ ਸਾਡੇ ਵੱਲੋਂ ਕਿ ਤੁਸੀਂ ਪਹਿਲਾਂ ਆਪਣੀਆਂ ਟਿਕਟਾਂ ਖਰੀਦੋ ਤੇ ਛੇਤੀ ਆਓ, ਜਿੰਨੀ ਛੇਤੀ ਤੋਂ ਛੇਤੀ ਹੋ ਸਕਦਾ। 8 ਵਜੇ ਤੋਂ ਪਹਿਲਾਂ ਹੀ ਇੱਥੇ ਲੋਕ ਆਉਣੇ ਸ਼ੁਰੂ ਹੋ ਜਾਂਦੇ ਆ।
ਸਵੇਰੇ 8 ਵਜੇ ਤੋਂ ਹੀ ਲੈ ਕੇ ਇੱਥੇ ਲੰਮੀਆਂ ਲੰਮੀਆਂ ਲਾਈਨਾਂ ਲੱਗ ਜਾਂਦੀਆਂ ਟਿਕਟਾਂ ਚੈੱਕ ਕਰਾਉਣ ਵਾਸਤੇ। ਕਾਫੀ ਕਾਊਂਟਰ ਵੀ ਹੈਗੇ ਆ ਇੱਥੇ ਟਿਕਟਾਂ ਚੈੱਕ ਕਰਨ ਵਾਲੇ, ਪਰ ਫਿਰ ਵੀ ਅੱਧਾ ਪੌਣਾ ਘੰਟਾ ਆਪਾਂ ਨੂੰ ਲਾਈਨ 'ਚ ਲੱਗਣਾ ਪੈ ਸਕਦਾ ਹੈ। ਅਤੇ ਉਦੋਂ ਮਗਰੋਂ ਫਿਰ ਚੈੱਕ ਕਰਾਉਣ ਤੋਂ ਬਾਅਦ ਆਪਾਂ ਐਂਟਰ ਹੋ ਜਾਂਦੇ ਹਾਂ ਯੂਨੀਵਰਸਲ ਸਟੂਡੀਓਜ਼ ਦੇ ਅੰਦਰ ਇਸ ਜਾਦੂਮਈ ਦੁਨੀਆ ਦੇ ਵਿੱਚ। ਹਰ ਉਮਰ ਦੇ ਲੋਕਾਂ ਵਾਸਤੇ, ਚਾਹੇ ਬੱਚੇ ਕੀ, ਬੁੱਢੇ ਕੀ ਤੇ ਵਿੱਚ ਵਿਚਾਲੇ ਵਾਲੇ ਕੀ, ਹਰੇਕ ਵਾਸਤੇ ਇੱਥੇ ਐਂਟਰਟੇਨਮੈਂਟ ਹੈ। ਤੇ ਆਪਣੇ ਮਨਪਸੰਦ ਦੇ ਕਰੈਕਟਰਸ ਦੇ ਨਾਲ ਵੀ ਬੱਚੇ ਫੋਟੋਆਂ ਕਰਾਉਂਦੇ ਆ, ਬੱਚੇ ਵੀ ਤੇ ਵੱਡੇ ਵੀ। ਸੋ ਹਰੇਕ ਨੂੰ ਐਂਟਰਟੇਨਡ ਰੱਖਣ ਵਾਸਤੇ ਇੱਥੇ ਪੂਰਾ ਪੂਰਾ ਪ੍ਰਬੰਧ ਕੀਤਾ ਗਿਆ ਹੋਇਆ। ਸੋ ਇਹ ਕੁਝ ਬੱਚਿਆਂ ਵਾਲੀਆਂ ਰਾਈਡਸ ਨੇ। ਇਹਦੇ ਵਿੱਚ ਡਿਸਪਿਕੇਬਲ ਮੀ ਆ ਗਿਆ ਜਾਂ ਆਹ ਰਾਈਡ ਆ ਗਈ ਤੇ ਜਾਂ ਫਿਰ ਹੈਗੀ ਆ ਸੀਕਰੇਟ ਲਾਈਫ ਆਫ ਪੈਟਸ। ਇਹ ਬਹੁਤ ਛੋਟੇ ਬੱਚਿਆਂ ਵਾਸਤੇ ਚੰਗੀਆਂ ਰਾਈਡਸ ਨੇ। ਹਰੇਕ ਰਾਈਡ ਦੇ ਬਾਹਰ ਵੇਟ ਟਾਈਮ ਲਿਖਿਆ ਹੋਇਆ ਹੁੰਦਾ ਕਿ ਕਿੰਨਾ ਵੇਟ ਕਰਨੀ ਪੈਣੀ ਹੈ ਜਨਰਲ ਐਂਟਰੀ ਪਾਸ ਵਾਲੇ ਲੋਕਾਂ ਨੂੰ। ਪਰ ਜਿਹੜੀ ਇਹਦੀ ਐਪ ਹੈ ਯੂਨੀਵਰਸਲ ਸਟੂਡੀਓਜ਼ ਦੀ, ਉਹ ਆਰਾਮ ਨਾਲ ਉੱਥੇ ਵਾਈਫਾਈ 'ਤੇ ਚੱਲ ਜਾਂਦੀ ਹੈ। ਉੱਥੇ ਵਾਈਫਾਈ ਵੀ ਹੈਗਾ, ਕੋਈ ਐਕਸਟਰਾ ਡੇਟਾ ਪਲਾਨ ਲੈਣ ਦੀ ਲੋੜ ਨਹੀਂ ਗੀ। ਸੋ ਉਹਦੇ 'ਤੇ ਵੀ ਨਾਲ ਦੀ ਨਾਲ ਅਪਡੇਟ ਹੁੰਦਾ ਰਹਿੰਦਾ ਕਿ ਕਿਹੜੀ 'ਚ ਸਭ ਤੋਂ ਘੱਟ ਵੇਟ ਟਾਈਮ ਹੈ ਅਤੇ ਕਿੱਥੇ ਉਹ ਰਾਈਡ ਹੈ। ਸੋ ਇਹ ਬੜੀ ਹੈਲਪਫੁਲ ਚੀਜ਼ ਹੈ। ਅਤੇ ਅਗੇਨ, ਜੇ ਤੁਹਾਡੇ ਕੋਲ ਹੈਗਾ ਐਕਸਪ੍ਰੈਸ ਐਂਟਰੀ ਪਾਸ ਤਾਂ ਤੁਹਾਨੂੰ ਕੋਈ ਬਾਹਲੀ ਟੈਨਸ਼ਨ ਲੈਣ ਦੀ ਲੋੜ ਨਹੀਂ ਵੇਟ ਟਾਈਮ ਦੀ।
ਰੈਗੂਲਰ ਪਾਸ ਤੇ ਐਕਸਪ੍ਰੈਸ ਪਾਸ ਦਾ ਜੇ ਆਪਾਂ ਫਰਕ ਦੇਖਣਾ ਹੋਵੇ, ਖਾਸ ਕਰਕੇ ਉਹਨਾਂ ਦਿਨਾਂ 'ਚ ਜਦੋਂ ਇੱਥੇ ਲੋਕ ਬਹੁਤ ਜ਼ਿਆਦਾ ਆਉਂਦੇ ਨੇ, ਤਾਂ ਮੇਰੇ ਖਿਆਲ ਦੇ ਵਿੱਚ ਸਾਰੇ ਦਿਨ ਦੇ ਵਿੱਚ ਤੁਸੀਂ 2-3 ਘੰਟੇ ਬੜੀ ਆਰਾਮ ਨਾਲ ਬਚਾ ਸਕਦੇ ਹੋ। ਹਾਲਾਂਕਿ ਐਕਸਪ੍ਰੈਸ ਪਾਸ ਦਾ ਜਿਹੜਾ ਹੈਗਾ ਉਹ ਰੇਟ ਉਹ ਕਾਫੀ ਜ਼ਿਆਦਾ ਹੈ, ਜਿਵੇਂ ਅੱਜ ਦਾ ਰੇਟ $300 ਪਰ ਪਰਸਨ ਹੈ। ਪਰ ਜੇ ਤੁਹਾਡੇ ਕੋਲ ਇੱਕ ਹੀ ਦਿਨ ਹੈ ਤਾਂ I think it make sense ਕਿ ਤੁਸੀਂ ਐਕਸਪ੍ਰੈਸ ਪਾਸ ਲਓ।
ਕਿਉਂਕਿ ਉਹਦੇ ਨਾਲ ਤੁਸੀਂ ਸਾਰੇ ਦਿਨ ਦੇ ਵਿੱਚ ਮੋਸਟ ਰਾਈਡ ਦੇਖ ਸਕਦੇ ਹੋ। ਨਹੀਂ ਤਾਂ ਕੱਲੀ ਕੱਲੀ ਜਿਹੜੀ ਰਾਈਡ ਆ, ਉਹਦੀ ਵੇਟ ਇੱਕ ਇੱਕ ਘੰਟਾ ਤੱਕ ਵੀ ਹੋ ਸਕਦੀ ਹੈ। ਜਿਵੇਂ ਕਿ ਆ ਮੇਰੇ ਪਿੱਛੇ ਸਿੰਪਸਨ ਹੈ, ਇਹਦੀ ਰਾਈਟ ਨਾਓ ਵੇਟ ਪੂਰਾ 1 ਘੰਟਾ ਚੱਲ ਰਹੀ ਹੈ।
ਕੁਛ ਰਾਈਡਸ ਹੇਠਲੇ ਲੋਟ 'ਚ ਵੀ ਨੇ, ਸੋ ਉੱਥੇ ਆਪਾਂ ਐਸਕਲੇਟਰਸ ਦੇ ਥਰੂ ਜਾ ਸਕਦੇ ਹਾਂ। ਤੇ ਸਾਹਮਣੇ ਆਪਾਂ ਨੂੰ ਦਿਸ ਰਿਹਾ LA ਸ਼ਹਿਰ ਤੇ ਕੁਝ ਯੂਨੀਵਰਸਲ ਸਟੂਡੀਓਜ਼ ਦੇ ਸੈੱਟ, ਜਿੱਥੇ hollywood ਦੀਆਂ ਫਿਲਮਾਂ ਦੀ ਸ਼ੂਟਿੰਗ ਹੋਈ ਹੈ। ਉੱਥੇ ਵੀ ਆਪਾਂ ਬਾਅਦ 'ਚ ਸਟੂਡੀਓ ਟੂਰ 'ਤੇ ਜਾਵਾਂਗੇ ਤਾਂ ਉਦੋਂ ਤੁਹਾਨੂੰ ਦਿਖਾਵਾਂਗੇ ਉੱਥੋਂ ਦੇ ਕੁਝ ਸੈੱਟ। ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਇੱਥੇ ਲਾਈਵ ਐਕਸ਼ਨ ਵੀ ਦਿਖਾਉਂਦੇ ਆ ਤੇ ਲਾਈਵ ਐਂਟਰਟੇਨਮੈਂਟ ਵੀ ਹੁੰਦਾ। ਸੋ ਐਕਸ਼ਨ ਬਾਅਦ 'ਚ ਦੇਖਾਂਗੇ, ਪਹਿਲਾਂ ਦੇਖੋ ਇੱਥੇ ਹੁੰਦਾ ਹੋਇਆ ਲਾਈਵ ਐਂਟਰਟੇਨਮੈਂਟ। ਇਹ ਜਿਹੜਾ ਲਾਈਵ ਐਂਟਰਟੇਨਮੈਂਟ ਦੇਖਿਆ ਤੇ ਸਾਹਮਣੇ ਕੈਸਲਸ ਦਿਸ ਰਹੀਆਂ, ਇਹ ਇੱਥੇ ਹੈਰੀ ਪੋਟਰ ਦਾ ਇੱਕ ਵੱਖਰਾ ਸੈਕਸ਼ਨ ਬਣਿਆ ਹੋਇਆ। ਇਸੇ ਸੈਕਸ਼ਨ 'ਚ ਹੀ ਹੈਰੀ ਪੋਟਰ ਦੀਆਂ ਬਹੁਤ ਵਧੀਆ ਕੁਝ ਰਾਈਡਸ ਵੀ ਨੇ ਤੇ ਇੱਥੇ ਬੜਾ ਇੰਜੋਏ ਕਰਦੇ ਆ ਲੋਕ।
ਸੋ ਦੁਪਹਿਰ ਦਾ ਸਮਾਂ ਹੋ ਗਿਆ ਜੀ, ਹੁਣ ਇੱਥੇ ਲੋਕਾਂ ਨੂੰ ਜਿਹੜੇ ਭੁੱਖ ਲੱਗ ਚੁੱਕੀ ਹੈ। ਸੋ ਲੋਕ ਜਿਹੜੇ ਲੰਚ ਦੇ ਲਈ ਅਲੱਗ-ਅਲੱਗ ਜਗ੍ਹਾ ਲੱਭ ਰਹੇ ਨੇ। ਸੋ ਇੱਕ ਗੱਲ ਮੈਂ ਦੇਖੀ ਹੈ ਕਿ ਇੱਥੇ ਜਦੋਂ ਰਸ਼ ਬਹੁਤ ਹੁੰਦਾ ਹੈ ਤਾਂ ਇੱਥੇ ਲਗਭਗ ਹਰ ਇੱਕ ਰੈਸਟੋਰੈਂਟ ਦੇ ਮੂਹਰੇ ਲਾਈਨ ਲੱਗੀ ਹੁੰਦੀ ਹੈ। ਸੋ ਬੜੀ ਆਰਾਮ ਨਾਲ ਤੁਹਾਨੂੰ 15-20 ਮਿੰਟ, ਅੱਧਾ ਘੰਟਾ ਵੇਟ ਕਰਨੀ ਪੈ ਸਕਦੀ ਹੈ ਕੁਝ ਲੈਣ ਲਈ। ਸੋ ਬਿਹਤਰ ਹੈ ਕਿ ਜੇ ਤੁਸੀਂ ਪਹਿਲੇ ਪਲਾਨ ਕਰ ਲਓ ਕਿ ਕੁਝ ਨਾਲ ਲੈ ਕੇ ਆਓ ਤਾਂ ਤੁਹਾਡਾ ਕਾਫੀ ਸਮਾਂ ਬਚ ਸਕਦਾ ਹੈ। ਦੂਜੀ ਗੱਲ ਇਹ ਵੀ ਹੈਗਾ ਕਿ ਇੱਥੇ ਜਿਹੜਾ ਫੂਡ ਆ ਉਹ ਮਹਿੰਗਾ ਹੈ, ਉਹ ਆਬਵੀਅਸਲੀ ਹੈਗਾ ਕਿਉਂਕਿ ਇਹ ਇੱਕ ਥੀਮ ਪਾਰਕ ਹੈ। ਸੋ ਇੱਥੇ ਜਿਹੜੀ ਵੀ ਕੋਈ ਸ਼ਾਪ ਹੋਊਗੀ, ਉਹਦੇ ਵਿੱਚ ਜੋ ਵੀ ਕੁਝ ਮਿਲੂਗਾ ਉਹ ਆਮ ਨਾਲੋਂ ਮਹਿੰਗਾ ਹੀ ਹੋਣਾ। ਸੋ ਮੇਰੇ ਖਿਆਲ 'ਚ ਮਹਿੰਗੇ ਦੇ ਨਾਲ ਨਾਲ ਜਿਹੜਾ ਸਭ ਤੋਂ ਇੰਪੋਰਟੈਂਟ ਗੱਲ ਹੋਗਾ ਸਮਾਂ, ਹੈ ਨਾ? ਸੋ ਸਮਾਂ ਬਚਾਉਣ ਦੇ ਹਿਸਾਬ ਨਾਲ ਤੁਸੀਂ ਸੋਚ ਸਕਦੇ ਹੋ ਕਿ ਤੁਸੀਂ ਆਪਣੇ ਨਾਲ ਹੀ ਕੁਝ ਸਨੈਕ ਜਾਂ ਕੁਝ ਫੂਡ ਲੈ ਕੇ ਆਓ, ਉਹ ਤੁਹਾਡਾ ਬਹੁਤ ਸਮਾਂ ਬਚਾ ਸਕਦੇ ਹੈ।
ਇਹ ਅਸੀਂ ਹੁਣ ਤੁਰ ਪਏ ਆ ਸਟੂਡੀਓ ਟੂਰ ਤੇ, ਯੂਨੀਵਰਸਲ ਦੇ ਸਟੂਡੀਓ ਟੂਰ ਤੇ। ਤੇ ਹੁਣ ਆਪਾਂ, ਤੂੰ ਵੀ ਦੇਖ, ਤੇ ਇਹ 1 ਘੰਟੇ ਦਾ ਟੂਰ ਆ।
ਇਹਨਾਂ ਬੱਸਾਂ ਦੇ ਵਿੱਚ ਬਿਠਾ ਕੇ ਇਹ ਟੂਰ ਕਰਾਇਆ ਜਾਂਦਾ ਤੇ ਇੱਥੇ ਕਈ ਬਿਲਡਿੰਗਸ ਦੇ ਸੈੱਟ ਬਣੇ ਹੋਏ ਆ ਜਿਹੜੇ ਕਈ ਫਿਲਮਾਂ ਦੇ ਵਿੱਚ ਯੂਜ਼ ਕੀਤੇ ਗਏ ਆ। ਜੇ ਨਿਊਯਾਰਕ ਸਿਟੀ ਬਣਾਉਣੀ ਹੈ, ਸ਼ਿਕਾਗੋ ਬਣਾਉਣੀ ਹੈ, ਕੋਈ ਵੀ ਸ਼ਹਿਰ ਬਣਾਉਣਾ, ਇਹ ਇੱਥੇ LA 'ਚ ਹੀ ਬਣਾ ਦਿੰਦੇ ਆ। ਤੇ ਆਪਣੀ ਇਹ ਵੀ ਲੱਗਦਾ ਕਿ ਬੱਸ ਹੈ ਜਿਹੜੀ ਉਹ ਵਿੱਚੋਂ ਦੀ ਜੰਗਲ ਦੇ ਵਿੱਚੋਂ ਦੀ ਗੁਜ਼ਰ ਰਹੀ ਹੈ। ਇਹ ਇੱਥੇ 4D effect ਦਿੱਤਾ ਹੋਇਆ, ਤੁਹਾਡੇ ਉੱਤੇ ਪਾਣੀ ਪੈਂਦਾ, ਬੱਸ ਹਿਲਦੀ ਹੈ, ਉਹ ਵਾਕਈ ਇਹ ਲੱਗਦਾ ਕਿ ਜਿਵੇਂ ਸੱਚੀ ਮੁੱਚੀ ਡਾਇਨਾਸੌਰ ਉੱਥੇ ਅਸਲ ਦੇ ਵਿੱਚ ਆ ਗਏ ਹੋਣ।
ਤੇ ਕਈ ਵਾਰੀ ਇੱਥੇ ਕਈ ਫਿਲਮਾਂ ਦੀ ਸ਼ੂਟਿੰਗ ਹੁੰਦੀ ਵੀ ਦਿਸ ਜਾਂਦੀ ਹੈ। ਤੇ ਹੁਣ ਜਿਵੇਂ ਆਪਾਂ ਪ੍ਰੋਮਿਸ ਕੀਤਾ ਸੀਗਾ ਕਿ ਤੁਹਾਨੂੰ ਲਾਈਵ ਐਕਸ਼ਨ ਦਿਖਾਵਾਂਗੇ, ਜੋ ਕਿ ਬੜਾ ਹੀ ਮਜ਼ੇਦਾਰ ਐਕਸ਼ਨ ਹੈ, ਸੋ ਆਓ ਦੇਖੀਏ।
We've got ourselves a runner! Go fish, go!
That civilization may start anew on dry land.
ਕਈ ਰਾਈਡਸ ਇੱਥੇ ਬਹੁਤ ਹੀ ਜ਼ਿਆਦਾ ਐਡਵੈਂਚਰਸ ਹੈ, ਉਹਨਾਂ ਨੂੰ ਆਪਾਂ ਸ਼ੂਟ ਕਰ ਹੀ ਨਹੀਂ ਸਕਦੇ, ਸੋ ਉਹ ਤਾਂ ਜਾ ਕੇ ਹੀ ਦੇਖਣੀਆਂ ਪੈਣੀਆਂ। ਪਰ ਇਹ ਜਿਹੜੀ ਰਾਈਡ ਹੈ ਜੁਰਾਸਿਕ ਵਰਲਡ, ਇਹ ਵੀ ਹਰ ਵਰਗ ਦੇ ਲੋਕਾਂ ਦੁਆਰਾ ਬਹੁਤ ਜ਼ਿਆਦਾ ਇੰਜੋਏ ਕੀਤੀ ਜਾਂਦੀ ਹੈ। ਬਹੁਤ ਹੀ ਵਧੀਆ ਰਾਈਡ ਹੈ ਇਹ, ਐਡਵੈਂਚਰਸ ਨਹੀਂ ਹੈਗੀ ਪਰ ਕਾਫੀ ਵਧੀਆ ਰਾਈਡ ਹੈ। ਜੇ ਤੁਸੀਂ ਸਾਰਿਆਂ ਤੋਂ ਮੂਹਰੇ ਵਾਲੀ ਸੀਟ 'ਤੇ ਬੈਠੇ ਹੋ ਤਾਂ ਭਿੱਜਣ ਦਾ ਪੂਰਾ ਪੂਰਾ ਖਤਰਾ, ਸੋ ਆਪਦੀਆਂ ਜ਼ਰੂਰੀ ਚੀਜ਼ਾਂ ਨੂੰ ਜ਼ਿਪ ਲੌਕ ਬੈਗ 'ਚ ਪਾ ਕੇ ਲੈ ਕੇ ਜਾਓ।
ਹਾਂਜੀ, ਹੁਣ ਆਪਾਂ ਕਰਦੇ ਹਾਂ Review ਰਾਈਡਸ ਦਾ। ਅਸੀਂ ਸਾਰੀਆਂ ਰਾਈਡਸ ਲੈ ਲਈਆਂ ਜਾਂਦਾ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਜਿਹੜਾ ਐਕਸਪ੍ਰੈਸ ਪਾਸ ਤੋਂ ਬਿਨਾਂ ਜਨਰਲ ਐਂਟਰੀ ਆ, ਉਹਦੇ 'ਚ ਵੇਟ ਟਾਈਮ ਕਈ ਰਾਈਡਸ ਦਾ 2-2 ਘੰਟੇ ਤੱਕ ਵੀ ਪਹੁੰਚ ਜਾਂਦਾ ਰਸ਼ ਦੇ ਟਾਈਮ 'ਚ। ਤੇ ਸਾਡਾ ਜਿਵੇਂ ਐਕਸਪ੍ਰੈਸ ਪਾਸ ਦੇ ਨਾਲ ਵੇਟ ਟਾਈਮ 10 ਕੁ ਮਿੰਟ ਦੇ ਵਿੱਚ ਵਿੱਚ ਸਾਡੀ ਵਾਰੀ ਆ ਜਾਂਦੀ ਸੀਗੀ। ਕਈ ਤਾਂ ਬਸ ਸਿੱਧਾ ਜਾਓ ਤੇ ਵਾਰੀ ਆ ਗਈ। ਤੇ ਦੂਜੀ ਗੱਲ ਹੈ, ਜਿਹੜੀਆਂ ਰਾਈਡਸ ਹੈ ਕੁਛ ਹੈਗੀਆਂ ਛੋਟੇ ਬੱਚਿਆਂ ਵਾਸਤੇ ਅਪਰੋਪਰੀਏਟ ਹੈ ਤੇ ਕੁਛ ਮੈਨੂੰ ਲੱਗਦਾ ਕਿ ਛੋਟੇ ਬੱਚੇ ਨਹੀਂ ਦੇਖ ਸਕਣਗੇ ਕਿਉਂਕਿ ਉਹ ਜ਼ਿਆਦਾ ਥੋੜ੍ਹੀਆਂ ਜਿਹੀਆਂ ਐਡਵੈਂਚਰਸ ਹੈ। ਜਿਹੜੀਆਂ ਛੋਟੇ ਬੱਚਿਆਂ ਵਾਸਤੇ ਅਸੀਂ ਰეკਮੈਂਡ ਕਰਾਂਗੇ, ਉਹ ਹੈਗੀਆਂ The Secret Life of Pets, Despicable Me, Minions ਵਾਲੀ ਤੇ ਸਟੂਡੀਓ ਟੂਰ ਵੀ ਛੋਟੇ ਬੱਚੇ ਵਧੀਆ ਇੰਜੋਏ ਕਰਨਗੇ। ਡਾਇਨਾਸੌਰਸ ਦੀ ਵਾਲੀ ਹੈਗੀ ਆ ਜਿਹੜੀ ਜੁਰਾਸਿਕ ਵਰਲਡ ਤੇ ਵਾਟਰ ਵਰਲਡ ਵੀ, ਇਹ ਸਾਰੀਆਂ ਜਿਹੜੀਆਂ ਰਾਈਡਸ ਆ ਇਹ ਛੋਟੇ ਬੱਚਿਆਂ ਵਾਸਤੇ ਅਪਰੋਪਰੀਏਟ ਹੈ। ਜਿਹੜੇ ਵੱਡੇ ਬੱਚੇ ਜਾਂ ਫਿਰ ਆਪਣੇ ਵਰਗੇ ਐਡਲਟਸ ਜਿਨ੍ਹਾਂ ਨੂੰ ਇੰਜੋਏ ਕਰਨਗੇ, ਉਹਨਾਂ 'ਚ ਅਸੀਂ ਸਭ ਤੋਂ ਵੱਧ ਇੰਜੋਏ ਕੀਤੀ ਹੈ ਇੱਕ ਤਾਂ ਵਾਟਰ ਵਰਲਡ। ਇਹ ਰਾਈਡ ਨਹੀਂ ਹੈਗੀ, ਇਹ ਸ਼ੋਅ ਆ, ਇਹ ਬਹੁਤ ਸੋਹਣਾ ਸੀ। ਸਟੂਡੀਓ ਟੂਰ ਵੀ ਬਹੁਤ ਇੰਜੋਏ ਕੀਤਾ ਅਸੀਂ। ਰਾਈਡਸ 'ਚੋਂ ਸਭ ਤੋਂ ਵੱਧ ਇੰਜੋਏ ਅਸੀਂ ਕੀਤੀ ਆ ਹੈਰੀ ਪੋਟਰ ਦੀ ਤੇ ਦੂਜੀ ਅਸੀਂ ਕੀਤੀ ਆ ਦੀ ਰਿਵੈਂਜ ਆਫ ਮੰਮੀ ਤੇ ਤੀਜੀ ਦੀ ਟਰਾਂਸਫਾਰਮਰਸ। ਇਹ ਤਿੰਨੇ ਰਾਈਡਸ ਸਾਨੂੰ ਬਹੁਤ ਚੰਗੀਆਂ ਲੱਗੀਆਂ ਕਿਉਂਕਿ ਇਹਨਾਂ 'ਚ ਐਡਵੈਂਚਰ ਵੀ ਸੀਗਾ, 3D ਸੀਗੀਆਂ, 4D ਸੀਗੀਆਂ ਤੇ ਕਾਫੀ ਵਧੀਆ ਲੱਗੀਆਂ। ਤੇ ਬਾਕੀ ਸਾਡਾ ਵੇਟ ਟਾਈਮ ਹੈ ਨਹੀਂ ਸੀ, ਤਾਂ ਕਰਕੇ ਸਾਨੂੰ ਥਕਾਵਟ ਮਹਿਸੂਸ ਨਹੀਂ ਹੋਈ ਤੇ ਬਹੁਤ ਚੰਗਾ ਲੱਗਿਆ।
ਜੇ ਬਿਜ਼ੀ ਸੀਜ਼ਨ ਹੈ, ਜਿਵੇਂ ਕਿ ਮਾਰਚ ਅਪ੍ਰੈਲ ਦੇ ਵਿੱਚ ਸਪਰਿੰਗ ਬ੍ਰੇਕ ਹੁੰਦੀ ਹੈ, ਜੁਲਾਈ ਅਗਸਤ ਦੇ ਵਿੱਚ ਸਮਰ ਬ੍ਰੇਕ ਹੁੰਦੀ ਹੈ, ਇਹ ਪੂਰੇ ਬਿਜ਼ੀ ਟਾਈਮ ਹੈ। ਤੁਸੀਂ ਲਿਟਰਲੀ ਮੰਨੋ ਕਿ ਸਾਰਾ ਪਾਰਕ ਜਿਹੜਾ ਉਹ ਭਰਿਆ ਹੁੰਦਾ ਹੈ। ਕਈ ਵਾਰੀ ਤਾਂ ਤੁਹਾਨੂੰ ਲੰਘਣ ਲਈ ਵੀ ਮੁਸ਼ੱਕਤ ਕਰਨੀ ਪੈਂਦੀ ਹੈ। ਸੋ ਉਹਨਾਂ ਟਾਈਮਾਂ ਦੇ ਵਿੱਚ ਐਕਸਪ੍ਰੈਸ ਪਾਸ ਲੈਣਾ ਮੇਰੇ ਖਿਆਲ ਦੇ ਵਿੱਚ ਇੱਕ ਚੰਗੀ ਗੱਲ ਹੈ, ਤਾਂ ਕਿ ਤੁਹਾਡਾ ਟਾਈਮ ਵੀ ਬਚੇ ਤੇ ਤੁਸੀਂ ਬਹੁਤਾ ਥੱਕਦੇ ਵੀ ਨਹੀਂ। ਹਾਂ, ਜੇ ਤੁਸੀਂ ਥੋੜ੍ਹਾ ਜਿਹਾ ਸਲੋ ਟਾਈਮ 'ਚ ਆ ਰਹੇ ਹੋ, ਜਿਵੇਂ ਕਿ ਸਤੰਬਰ ਅਕਤੂਬਰ ਦੇ ਵਿੱਚ ਹੈ, ਤਾਂ ਸ਼ਾਇਦ ਤੁਹਾਡਾ ਜਨਰਲ ਪਾਸ ਦੇ ਨਾਲ ਵੀ ਸਰ ਜੇ। ਸੋ ਇਹ ਮੇਰੇ ਵੱਲੋਂ ਸਲਾਹ ਹੈ ਕਿ ਜੇ ਤੁਸੀਂ ਇੱਕ ਦਿਨ ਲਈ ਦੇਖਣ ਆਏ ਹੋ ਤਾਂ ਉਸ ਤਰੀਕੇ ਨਾਲ ਆਪਣੀ ਪਲਾਨਿੰਗ ਕਰਕੇ ਆਓ।
ਹਾਂਜੀ, ਇੱਕ ਰਹਿ ਗਿਆ ਸੀਗਾ ਦੱਸਣ ਵਾਲਾ ਕਿ ਜਿਹੜੀ ਸੁਪਰ ਮਾਰੀਓ ਕਾਰਟਸ ਵਾਲੀ ਰਾਈਡ ਹੈ, ਉਹ ਅਸੀਂ ਨਹੀਂ ਲਈ ਕਿਉਂਕਿ ਸਾਡਾ ਇੰਟਰਸਟ ਨਹੀਂ ਸੀਗਾ ਉਹਦੇ 'ਚ। ਤੇ ਪਰ ਜੇ ਕਿਸੇ ਨੇ ਉਹ ਲੈਣੀ, ਉਹਦੇ ਤੇ ਐਕਸਪ੍ਰੈਸ ਪਾਸ ਨਹੀਂ ਚੱਲਦਾ ਜਿਹੜਾ ਸਾਡੇ ਕੋਲੇ ਅਸੀਂ ਲਿਆ ਹੋਇਆ ਸੀ। ਉਹਦੀ ਵੇਟ ਟਾਈਮ ਵੀ ਬਹੁਤ ਜ਼ਿਆਦਾ ਰਹੀ ਹੈ, ਆਲਵੇਜ਼ ਉਹ 1.5-2 ਘੰਟੇ ਤੋਂ ਘੱਟ ਨਹੀਂ ਰਹੀ। ਸੋ ਲੋਕੀ ਰਿਕਮੈਂਡ ਕਰਦੇ ਆ ਕਿ ਜੇ ਕਿਸੇ ਨੇ ਉਹ ਲੈਣੀ ਹੈ ਰਾਈਡ ਸੁਪਰ ਮਾਰੀਓ ਕਾਰਟਸ ਵਾਲੀ, ਤਾਂ ਉਹ ਇੱਕ ਅਰਲੀ ਪਾਸ ਮਿਲ ਜਾਂਦਾ ਉਹਦੇ ਵਾਸਤੇ। ਅੱਧਾ ਘੰਟਾ ਪਹਿਲਾਂ ਤੁਸੀਂ ਐਂਟਰ ਕਰ ਸਕਦੇ ਹੋ ਪਾਰਕ 'ਚ। $20 ਵੱਧ ਦੇਣੇ ਪੈਂਦੇ ਆ, ਅਮਰੀਕਨ $20 ਉਹਦੇ ਵਾਸਤੇ। ਸੋ ਉਹ ਪਾਸ ਲੈ ਕੇ ਤੁਸੀਂ ਅਰਲੀ ਮਾਰਨਿੰਗ ਐਂਟਰ ਕਰਕੇ ਸਭ ਤੋਂ ਪਹਿਲਾਂ ਉਹ ਰਾਈਡ ਹੈ ਜਿਹੜੀ ਸੁਪਰ ਮਾਰੀਓ ਕਾਰਟਸ, ਉਹ ਆਪਦੀ ਪੂਰੀ ਕਰ ਲਓ, ਫਿਨਿਸ਼ ਕਰ।